Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੀ ਅਨਾਜ ਮੰਡੀ 'ਚ ਆੜ੍ਹਤੀਆਂ ਕੋਲੋਂ ਢੋਆ ਢੁਆਈ ਦਾ ਕੰਮ ਕਰਨ ਵਾਲੇ ਗੱਡੀਆਂ ਵਾਲਿਆਂ ਨੇ ਪਰਚੀ ਕੱਟਣ ਨੂੰ ਲੈ ਕੇ ਸਬੰਧਤ ਠੇਕੇਦਾਰ ਤੇ ਗੰਭੀਰ ਆਰੋਪ ਲਗਾਏ ਹਨ। ਉਹਨਾਂ ਕਿਹਾ ਕਿ ਸਰਕਾਰੀ ਰੇਟਾਂ ਮੁਤਾਬਕ 10 ਟਾਇਰੀ ਗੱਡੀ ਦੇ 80 ਰੁਪਏ ਬਣਦੇ ਹਨ, ਜਦੋਂ ਕਿ ਸਬੰਧਤ ਠੇਕੇਦਾਰ ਜਬਰੀ 200 ਰੁਪਏ ਵਸੂਲਦੇ ਹਨ। ਉਹਨਾਂ ਨੇ ਕਿਹਾ ਕਿ ਖਾਲੀ ਗੱਡੀ ਦਾ ਕੋਈ ਵੀ ਪੈਸਾ ਨਹੀਂ ਬਣਦਾ, ਜਦੋਂ ਕੋਈ ਉਹਨਾਂ ਨੂੰ ਖਾਲੀ ਗੱਡੀ ਦੇ ਵੀ ਪੈਸੇ ਭਰਨੇ ਪੈਂਦੇ ਹਨ। ਉਹਨਾਂ ਕਿਹਾ ਕਿ ਸਬੰਧਤ ਠੇਕੇਦਾਰ ਵੱਲੋਂ ਡਰਾਇਆ ਧਮਕਾਇਆ ਜਾਂਦਾ ਹੈ, ਕੁੱਟਮਾਰ ਕੀਤੀ ਜਾਂਦੀ ਹੈ ਅਤੇ ਕੁਝ ਗੱਡੀਆਂ ਦੀ ਹਵਾ ਵੀ ਕੱਢੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਇਸ ਸਾਰੇ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ। ਉਧਰ ਹੀ ਇਸ ਸੰਬੰਧੀ ਜਦੋਂ ਸਬੰਧਤ ਠੇਕੇਦਾਰਨੀ ਦੇ ਪਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ MS ਰਾਜਾ ਦੀ ਇਹ ਖਾਸ ਰਿਪੋਰਟ।
ਕੀ ਨਾਂ ਜੇ, ਕੀ ਕੰਮ ਕਰਦੇ?
ਜੀ, ਮੇਰਾ ਨਾਮ ਰਜਿੰਦਰ ਉਰਫ ਟੋਨੀ ਕਹਿੰਦੇ ਆ ਮੈਨੂੰ। ਸਾਡੀਆਂ ਮੰਡੀ 'ਚ ਦਾਣਾ ਮੰਡੀ ਦਾ ਅਸੀਂ ਢੋਆ ਢੁਆਈ ਦਾ ਕੰਮ ਕਰਦੇ ਹਾਂ ਜੀ। ਸਾਨੂੰ ਪਹਿਲਾਂ ਕੋਈ ਇੱਦਾਂ ਦੇ ਇਹਨਾਂ ਦਾ ਪਰੇਸ਼ਾਨੀ ਦਾ ਕੋਈ ਹੈ ਨਹੀਂ ਸੀਗੀ। ਅੱਜ ਜਦੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਹੈ, ਉਦੋਂ ਦਾ ਸਾਨੂੰ ਤੰਗ ਕਰਦਾ ਪਿਆ। ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਣ ਦੀ। ਸਾਡੇ ਬਜ਼ੁਰਗ ਵੀ ਇਸੇ ਮੰਡੀ 'ਚ ਕੰਮ ਕਰਦੇ ਰਹੇ ਨੇ ਅਤੇ ਕੋਈ ਇੱਦਾਂ ਦੀ ਕੋਈ ਮੁਸ਼ਕਿਲ ਨਹੀਂ ਆਈ। ਜਦੋਂ ਦਾ ਟੈਂਡਰ ਇਹਦੇ ਹੱਥ 'ਚ ਆਇਆ ਹੈ, ਇਹ ਸਾਨੂੰ ਬਹੁਤ ਤੰਗ ਕਰਦਾ, ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ, ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ। ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਵਿੱਚ ਹੈਗੇ ਨੇ, ਉਹਨਾਂ ਦੇ ਕੱਲ੍ਹ ਪਰਸੋਂ ਨੇ ਹੱਥ ਬਟਨ ਤੋੜੇ, ਕਮੀਜ਼ ਪਾੜੀ ਹੈ, ਮਾਰਨ ਦੀ ਧਮਕੀ ਦਿੱਤੀ ਹੈ ਜੀ। ਟਾਇਰਾਂ ਦੀਆਂ ਹਵਾਵਾਂ ਵੀ ਕੱਢਦਾ ਦੁਕਾਨਾਂ 'ਤੇ ਆ ਕੇ ਖਲੋਤੀ ਗੱਡੀਆਂ ਦੀ।
ਤੁਹਾਡੇ ਕੋਲ ਕਿਹੜੀ ਗੱਡੀ ਹੈ?
ਸਾਡੇ ਕੋਲ 10 ਟਾਇਰੀ ਗੱਡੀ ਹੈ ਜੀ।
ਕਿੰਨੀ ਪਰਚੀ?
ਪਰਚੀ ਉੱਦਾਂ ਕਾਨੂੰਨੀ ਤੌਰ 'ਤੇ ਤਾਂ ਪਰਚੀ 80 ਰੁਪਏ ਹੈ, ਇਹ ਧੱਕੇ ਨਾਲ ਸਾਡੇ ਕੋਲ 200 ਲੈਂਦਾ ਹੈ। ਅਸੀਂ ਬੜੀ ਵਾਰੀ ਕੰਪਲੇਂਟ ਕੀਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜਿਹੜੀ ਕੁੱਟਮਾਰ ਕੀਤੀ ਹੈ, ਉਹਦੀ ਕੋਈ ਕੰਪਲੇਂਟ ਨਹੀਂ ਕੀਤੀ ਪੁਲਿਸ ਨੂੰ?
ਅਸੀਂ ਕੁੱਟਮਾਰ ਦੀ ਕੰਪਲੇਂਟ ਇਹਨੂੰ ਅਸੀਂ ਕਰਨੀ ਸੀ, ਅਸੀਂ ਫਿਰ ਉਹ ਤਰੀਕੇ ਨਾਲ ਬੰਦੇ ਸਾਹਮਤੀ ਹੋ ਗਏ ਕਿ ਚਲੋ ਜੀ, ਕੀ ਇਹਨਾਂ ਕੋਈ ਝਗੜਾ ਕਰਨਾ, ਕਿਉਂਕਿ ਸਾਰੇ ਇਹਨੇ ਪਿਛਲੀ ਵਾਰ ਵੀ ਪਿਸਟਲ ਨਾਲ ਗੋਲੀ ਚਲਾਈ, ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਡਰਦੇ ਮਾਰੇ ਕੋਈ ਇੱਥੇ ਕੋਈ ਪ੍ਰੈਸ਼ਰ ਤੇ ਕੋਈ ਪਾਉਂਦਾ ਨਹੀਂ। ਇਸੇ ਕਰਕੇ ਇਹ ਆ ਕਿ ਅਸੀਂ ਡਰਦੇ ਮਾਰੇ ਇੱਥੇ ਕੋਈ ਕੰਪਲੇਂਟ ਨਹੀਂ ਕੀਤੀ ਕਿ ਕਿਹੜੇ ਵੇਲੇ ਆ ਗਏ ਗੁੰਡੇ ਇਹਨੇ ਪਰਚੀ 'ਤੇ ਬਿਠਾਏ ਨੇ ਗੇਟਾਂ 'ਤੇ।
ਠੇਕੇਦਾਰ ਕੌਣ ਹੈ?
ਠੇਕੇਦਾਰ ਇਹਦੀ ਵਾਈਫ ਆ ਜੀ। ਇਹਨੇ ਪਿਛਲੀ ਵਾਰੀ ਜੋ ਫਾਇਰ ਕੀਤਾ ਸੀ, ਜ਼ਮਾਨਤੀ ਆਇਆ ਹੋਇਆ ਏ, ਉਹਦੇ ਕਰਕੇ ਠੇਕਾ ਤੇ ਇਹਨੂੰ ਮਿਲਣਾ ਨਹੀਂ, ਇਹਨੇ ਆਪਣੀ ਵਾਈਫ ਦੇ ਨਾਂ 'ਤੇ ਲਿਆ ਹੈ ਤੇ ਧੱਕਾ ਨਾਲ ਗੁੰਡੇਗਰਦੀ ਨਾਲ ਪਰਚੀ ਵੱਧ ਲੈਂਦਾ ਜੀ। ਆਹ ਗੱਡੀਆਂ ਸਾਡੀਆਂ ਆੜ੍ਹਤੀ ਆਪਣੇ ਥਰੂ ਲਵਾਉਂਦੇ ਆਪਣੀਆਂ ਦੁਕਾਨਾਂ 'ਤੇ, ਠੀਕ ਆ ਜੀ। ਉਹਨਾਂ ਦਾ ਮਾਲ ਦਾ ਕੰਮ ਕਰਦੇ ਆ, ਗੱਡੀਆਂ ਆੜ੍ਹਤੀਆਂ ਕੋਲ ਲਾਉਂਦੇ ਆ, ਆੜ੍ਹਤੀਆਂ ਦਾ ਹੀ ਰਿਸਪੋਂਸੀਬਿਲਟੀ ਉਹਦੇ ਸਾਡੇ ਕੋਲ ਹੁੰਦੀ ਹੈ। ਹੁਣ ਇੱਕ ਇੱਕ ਪ੍ਰੋਬਲਮ ਇਹ ਹੈ ਕਿ ਸਰਕਾਰੀ ਮਾਲ ਦੀ ਜਿਹੜੀ ਆ ਪਰਚੀ ਗੌਰਮੈਂਟ ਨੇ ਮਾਲ ਲੈਣਾ, ਗੌਰਮੈਂਟ ਨੇ ਖਰੀਦਣਾ, ਆੜ੍ਹਤੀਆਂ ਦਾ ਇਹ 'ਚ ਮਸਲਾ ਸੀਗਾ। ਇਹ ਹੁਣ ਆੜ੍ਹਤੀਆਂ ਕਰਕੇ ਸਾਨੂੰ ਪਰੇਸ਼ਾਨ ਕਰਦਾ ਪਿਆ ਕਿ ਮੈਨੂੰ ਪਰਚੀ ਨਹੀਂ ਦਿੱਤੀ। ਆੜ੍ਹਤੀਆਂ ਦੀ ਉਹਨਾਂ ਦਾ ਵੀ ਆੜ੍ਹਤੀਆਂ ਨੂੰ ਇਹ ਗੌਰਮੈਂਟ ਵੱਲੋਂ ਰੂਲ ਕੱਢਿਆ ਗਿਆ ਹੈ ਕਿ ਜੋ ਸਰਕਾਰੀ ਖਰੀਦ ਦਾ ਮੰਡੀ ਦੀ ਹੁੰਦੀ ਆ, ਤਾਂ ਸਰਕਾਰ ਨੇ ਖਰੀਦ ਕਰਨੀ ਆ ਤਾਂ ਸਰਕਾਰ ਨੇ ਆਪਣੇ ਅੰਡਰ ਮਾਲ ਲਵਾਉਣਾ ਹੁੰਦਾ। ਗੌਰਮੈਂਟ ਦਾ ਮਾਲ ਗੌਰਮੈਂਟ ਦੇ ਘਰ ਜਾਣਾ, ਉਹਦੀ ਪਰਚੀ ਗੌਰਮੈਂਟ ਵੱਲੋਂ ਹੀ ਨਿਰਧਾਰਿਤ ਕੀਤੀ ਗਈ ਕਿ ਨਹੀਂ ਲੱਗੇਗੀ। ਇਹ ਧੱਕੇ ਨਾਲ ਪਰਚੀਆਂ ਹੁਣ ਗੱਡੀਆਂ ਵਾਲਿਆਂ ਦੇ ਨਜਾਇਜ਼ ਧੱਕਾ ਕਰਕੇ ਉਹਨਾਂ ਦੇ ਹੱਥੀਂ ਪਾਈ ਪੈ ਕੇ ਹੱਥੋਂ ਪਾਈ ਹੁੰਦਾ ਕਿ ਮੈਨੂੰ ਪਰਚੀ ਕਟਾਓ। ਪਰਚੀ ਇਹ ਕਈ ਸਾਲਾਂ ਤੋਂ ਨਹੀਂ ਲੱਗੀ, ਹੁਣ ਉਹਨਾਂ ਦੀ ਕਿਰਤ ਸਾਡੇ 'ਤੇ ਕੱਢਣ ਡਿਆ ਜੀ।
ਕੀ ਕੰਮ ਕਰਦੇ?
ਮੇਰਾ ਜੋਧ ਸਿੰਘ ਨਾਮ ਹੈ। ਦਾਣਾ ਮੰਡੀ 'ਚ ਆਪਣੀਆਂ ਗੱਡੀਆਂ ਕੰਮ ਕਰਦੀਆਂ, ਇੱਥੇ ਢੋਆ ਢੋਆਈ ਜਾਂਦੀਆਂ ਆੜ੍ਹਤੀਆਂ ਦੇ, ਮਤਲਬ ਲਾਈ ਦੀਆਂ ਗੱਡੀਆਂ ਇੱਥੇ ਦੁਕਾਨਾਂ 'ਤੇ। 200 ਰੁਪਈਆ ਪਰਚੀ ਨਜਾਇਜ਼ ਲੈਂਦੇ ਆ, 80 ਰੁਪਈਏ ਦਾ ਸਰਕਾਰੀ ਰੇਟ ਆ।
ਕਿਹੜੀ ਗੱਡੀ ਦੀ?
10 ਚੱਕੀ ਦਾ ਗੱਡੀ ਦਾ।
ਠੀਕ ਹੈ।
ਕਾਨੂੰਨ ਤੌਰ 'ਤੇ 80 ਰੁਪਈਏ ਆ ਪਰਚੀ, ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਈਏ ਰੇਟ ਆ ਤੇ 200 ਰੁਪਈਆ ਲਿਆ ਜਾਂਦਾ, ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ। ਇਹਦਾ ਕੋਈ ਮਤਲਬ ਮਸਲਾ ਹੱਲ ਹੋਣਾ ਚਾਹੀਦਾ। ਬੜੀਆਂ ਕੰਪਲੇਂਟਾਂ ਆਈਆਂ, ਕੋਈ ਇਹਦੀ ਸੁਣਵਾਈ ਨਹੀਂ ਹੈਗੀ ਜੇ। ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ।
ਤੇ ਕੌਣ ਨੇ ਠੇਕੇਦਾਰ ਕੌਣ?
ਠੇਕੇਦਾਰ ਮਨਜੀਤ ਸਿੰਘ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਫਿਰ?
ਇਹਦਾ ਕੋਈ ਮਸਲਾ ਹੱਲ ਕਰੋ। ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ, ਕਿੱਥੇ ਖਿਲਾਰੀਏ ਦੱਸੋ? ਕੋਈ ਪਾਰਕਿੰਗ ਨਹੀਂ, ਕੋਈ ਨਹੀਂ ਲੈਣਾ ਨਹੀਂ, ਕੋਈ ਦੇਣਾ ਨਹੀਂ।
ਸਰਦਾਰ ਜੀ, ਕੀ ਨਾਮ ਹੈ ਤੇ?
ਮੇਰਾ ਨਾਮ ਸੁਰਿੰਦਰ ਸਿੰਘ ਜੀ। ਅਸੀਂ ਢੋਆ ਢੁਆਈ ਦਾ ਕੰਮ ਕਰਦੇ ਹਾਂ। ਗੱਡੀ ਇੱਕ 10 ਦੀ ਗੱਡੀ ਸਾਡੇ ਕੋਲ, 80 ਰੁਪਏ ਪਰਚੀ ਆ। ਇਹ ਧੱਕੇ ਨਾਲ 200 ਦੀ ਪਰਚੀ ਕੱਟਦੀ ਆ।
ਕੌਣ?
ਇਹ ਮਨਜੀਤ ਸਿੰਘ। ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਵਾਂ ਤੇ ਮੇਰੇ ਮਗਰ ਆ ਕੇ ਨੇ ਮੇਰੀ ਗੱਡੀ ਦੀ ਹਵਾ ਕੱਢੀ ਹੈ, ਨਾਲੇ ਮੇਰੇ ਵੀਰ ਬਾਲ ਬੱਟੇ ਮੁੱਟ ਤੋੜੇ ਆ।
ਕਿਹੜੀ ਗੱਲੋਂ ਹਵਾ ਕੱਢੀ ਹੈ?
ਕਹਿੰਦੇ ਪਰਚੀ ਕਟਾਓ, 200 ਰੁਪਏ ਪਰਚੀ ਕਟਾਓ। ਮੈਂ ਪਰਚੀ ਨਹੀਂ ਕਟਾਈ। ਇਹ ਦੋਵੇਂ ਪਿਓ ਪੁੱਤ ਆ ਕੇ ਤੇ ਮੈਨੂੰ ਇਹਦੇ ਹੱਥੀਂ ਪੈ ਗਏ। ਦੋਵੇਂ ਪਿਓ ਪੁੱਤ ਆ ਕੇ ਮੇਰੀ ਹਵੇ ਟਾਇਰ ਦੀ ਅਗਲੀ ਹਵਾ ਕੱਢੀ, ਅਜੇ ਵੀ ਇੱਕ ਨਿਕਲੀ ਹਵਾ, ਉਹਦੀ ਵੀਡੀਓ ਬਣੀ ਆ।
ਨਹੀਂ, ਪਰਚੀ ਤੁਹਾਡੀ ਗੱਡੀ ਭਰੀ ਖਾਲੀ?
ਖਾਲੀ ਗੱਡੀ ਦੀ ਹੈ, ਖਾਲੀ ਗੱਡੀ ਹੈ ਜੀ। ਖਾਲੀ ਪਰਚੀ, ਖਾਲੀ ਗੱਡੀ 200 ਦਾ ਪਰਚੀ ਕਟਾਓ ਮੇਰੀ।
ਖਾਲੀ ਗੱਡੀ ਦੀ ਪਰਚੀ ਕਹਿੰਦੇ ਕੱਟੋ।
ਤੇ ਮੇਰੇ ਹੱਥੀਂ ਪੈ ਕੇ ਦੋਵੇਂ ਪਿਓ ਪੁੱਤ ਆ ਗਏ ਤੇ ਮੇਰੇ ਬੇਰ ਬਟਨ ਵੀ ਤੋੜੇ ਇਹਨਾਂ ਨੇ ਤੇ ਮੈਨੂੰ ਗਾਲਾਂ ਗੁਲਾਂ ਵੀ ਕੱਢੀਆਂ ਇਹਨਾਂ ਨੇ।
ਕੰਪਲੇਂਟ ਕੀਤੀ ਤੁਸੀਂ ਉਹਦੀ?
ਨਹੀਂ, ਕੰਪਲੇਂਟ ਨਹੀਂ ਕੀਤੀ। ਮੈਂ ਕੀਤੀ ਗੱਲ ਬੰਦਿਆਂ ਨਾਲ, ਬੰਦਿਆਂ ਦੇ ਨਹੀਂ ਆ ਬਹਿ ਕੇ ਫੈਸਲਾ ਕਰ ਲੈਂਦੇ ਆ, ਸਲਾਹ ਕਰਕੇ ਫਿਰ ਬਾਅਦ ਚ ਕੋਈ ਕਰਾਂਗੇ ਫਿਰ।
ਕੀ ਚਾਹੁੰਦੇ ਹੋ?
ਆਈ ਨੇ ਫੈਸਲਾ ਚਾਹੀਦਾ ਕਿ ਅਸੀਂ ਮਾੜੇ ਬੰਦੇ ਆ, ਗਰੀਬ ਬੰਦੇ ਆ। ਮੇਰਾ ਅੱਜ ਹੱਥੀਂ ਕੱਲ੍ਹ ਹੱਥੀਂ ਪੈ ਗਿਆ, ਕੱਲ੍ਹ ਹੋਰ ਹੀ ਗੱਲ ਹੋ ਸਕਦਾ ਕੋਈ।
ਭਾਜੀ, ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ, ਇਹ ਤੁਸੀਂ ਠੇਕੇਦਾਰ ਹੋ?
ਹਾਂਜੀ। ਮੇਰੀ ਮਿਸਿਜ ਠੇਕੇਦਾਰ ਆ, ਉਹਨਾਂ ਦੇ ਨਾਂ 'ਤੇ ਟੈਂਡਰ ਆ, ਮੈਂ ਟੈਂਡਰ ਚਲਾ ਰਿਹਾ।
ਇੱਥੇ ਕੁਝ ਪਰਚੀ ਨੂੰ ਲੈ ਕੇ ਕੁਝ ਤੁਹਾਡੇ 'ਤੇ ਆਰੋਪ ਲਗਾਏ ਗਏ ਆ ਕਿ 10 ਟਾਇਰੀ ਗੱਡੀ ਦੀ 80 ਰੁਪਏ ਪਰਚੀ ਆ, ਜਿਹੜੀ ਕਿ 200 ਰੁਪਏ ਕੱਟੀ ਜਾਂਦੀ ਹੈ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ?
ਮੈਂ ਸਰ ਇੱਕ ਪਰਚੀ ਲੈਂਦਾ, ਚਾਹੇ ਗੱਡੀ 4 ਦਿਨ ਖਾਲੀ ਹੋਏ, ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ, ਚਾਹੇ 2 ਦਿਨ ਬਾਅਦ ਹੋ ਜੇ, ਮੈਂ ਇੱਕ ਪਰਚੀ ਲੈਂਦਾ, ਡੇਲੀ ਪਰਚੀ ਨਹੀਂ ਕੱਟਦਾ। ਮੇਰੀ ਜੋ ਪਰਚੀ ਹੈ, ਯੂਜ਼ਰ ਚਾਰਜਰ ਨਾਂ 'ਤੇ ਮੇਰਾ ਟੈਂਡਰ ਆ। ਖਾਲੀ ਗੱਡੀ ਅੰਦਰ ਆਉਂਦੀ ਹੈ, ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਹਾਂ। 40-50 ਗੱਡੀਆਂ ਅੰਦਰ ਖਾਲੀ ਖੜੀਆਂ, ਜਿਨ੍ਹਾਂ ਕੋਲ ਕੋਈ ਘਰ ਪਾਰਕਿੰਗ ਨਹੀਂ ਹੈ, ਉਹ ਹੁਣ ਗੁੰਡਾਗਰਦੀ ਦਿਖਾ ਰਿਹਾ ਇੱਥੇ।
ਗੁੰਡਾਗਰਦੀ ਦਿਖਾ ਰਹੇ ਆ, ਉਹਨਾਂ ਨੂੰ ਪਹਿਲੀਆਂ ਗੰਦੀਆਂ ਆਦਤਾਂ ਪਈਆਂ ਨੇ ਗੱਡੀਆਂ ਲਾਉਣ ਦੀਆਂ। ਕੁਛ ਆੜ੍ਹਤੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿਮੀਂਦਾਰ ਦਾ ਵਾ, ਇਹਨਾਂ ਦੀਆਂ ਦੁਕਾਨਾਂ ਨੇ, ਇਹ ਦੁਕਾਨ ਦੀ ਰਜਿਸਟਰੀ ਆ, ਫੜ ਕਿਸੇ ਦਾ ਨਹੀਂ ਆ। ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿਮੀਂਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੇ। ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ ਫੜ ਤੁਹਾਡਾ, ਇਹ ਫੜ ਤੁਹਾਡਾ, ਜੋ ਵੀ ਤੁਹਾਡੇ ਇਹ ਜ਼ਿਮੀਂਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ। ਬਾਕੀ ਜੋ ਇਹ ਗੱਡੀਆਂ ਦੇ ਡਰਾਈਵਰ ਆ, ਜੋ ਮਾਲਕ ਆ, ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚੱਲ ਜਾਂਦੇ ਆ, ਕਿਸੇ ਕੋਲ ਘਰ ਪਾਰਕਿੰਗ ਨਹੀਂ ਆ। ਹੁਣ ਯੂਜ਼ਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ, ਮੈਂ ਇਹਨਾਂ ਕੋਲ ਪਰਚੀ ਮੰਗਦਾ ਕਿ ਜੋ ਵੀ 80 ਰੁਪਈਏ, 100 ਰੁਪਈਏ ਡੇਲੀ ਦੀ ਮੈਨੂੰ ਪਰਚੀ ਦਿਓ। ਯਾਨੀ ਕਿ 80 ਰੁਪਈਏ 10 ਟੈਰੀ ਦੀ ਪਰਚੀ ਆ ਤੇ 2400 ਰੁਪਈਆ ਮਹੀਨੇ ਦਾ ਬਣਦਾ। 9 ਮਹੀਨੇ ਇਹ ਗੱਡੀਆਂ ਖਾਲੀ ਲਾਉਂਦੇ ਆ, ਤਕਰੀਬਨ 22,000 ਰੁਪਈਆ ਬਣਦਾ ਜੀ। ਹਾਂਜੀ, ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ ਆਰੋਪ ਲਾ ਰਹੇ ਆ। ਹਾਂਜੀ, ਜੋ ਕਿ ਮੈਂ ਸਹੀ ਕੰਮ ਕਰ ਰਿਹਾ, ਇਹ ਮੈਨੂੰ ਕਰਨ ਨਹੀਂ ਦੇਣ ਡੇ। ਕੁਛ ਵਿੱਚੋਂ ਆੜ੍ਹਤੀ ਨੇ ਤੇ ਕੁਛ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰੇ ਨਾਲ ਉਹ ਕਰ ਲਾਂਗੇ ਜੀ, ਇਹ ਕਰ ਲਾਂਗੇ।
ਮਨਜੀਤ ਸਿੰਘ ਜੀ, ਉਹ ਵੀ ਕਹਿੰਦੇ ਵੀ ਸਾਨੂੰ ਧਮਕਾਇਆ ਜਾਂਦਾ, ਸਾਡੀ ਗੱਡੀਆਂ ਦੀ ਹਵਾ ਵੀ ਕੱਢ ਦਿੱਤੀ ਜਾਂਦੀ ਹੈ, ਹੱਥੀਂ ਵੀ ਪਿਆ ਜਾਂਦਾ ਹੈ।
ਮੈਂ ਕਿਹਾ ਸਰ, ਮੈਂ 80 ਲੱਖ ਰੁਪਈਆ ਪੰਜਾਬ ਗੌਰਮੈਂਟ ਨੂੰ ਦਿੱਤਾ ਤੇ ਮੈਂ ਇਹਨਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗੌਰਮੈਂਟ ਨੂੰ ਪੈਸੇ ਦੇਣੇ ਆ, ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੇ।
ਇੱਕ ਸਰ ਹੈਗਾ ਆ ਕਿ ਤੁਹਾਡੇ ਕੋਲ ਕੋਈ ਰਿਟਨ ਚ ਹੈਗਾ ਹੈ ਕਿ ਤੁਸੀਂ ਪਰਚੀ ਵਗੈਰਾ
ਮੇਰੀ ਜੋ ਵੀ ਆ ਡੀਐਨਟੀ ਆ, ਮੈਂ ਤੁਹਾਨੂੰ ਦੇ ਦਿੰਦਾ। ਡੀਐਨਟੀ ਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿਣਸ ਵੀ ਲੱਗਦੀ ਆ ਗੌਰਮੈਂਟ ਦੀ, ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕਦਾਰ ਠੇਕੇਦਾਰ ਹੈਗਾ, ਉਹਦੇ ਵਿੱਚ ਲਿਖਤੀ ਰਿਟਨ ਆ। ਤੇ ਜੋ ਇਹ ਮੇਰੇ ਤੇ ਆਰੋਪ ਲਾ ਰਿਹਾ ਬੇਬੁਨਿਆਦ ਆ।
ਤੁਹਾਡੇ ਵੱਲੋਂ ਵੀ ਕੋਈ ਕੰਪਲੇਂਟ ਕੀਤੀ ਗਈ?
ਮੇਰੇ ਵੱਲੋਂ ਕੰਪਲੇਂਟ ਐਸਡੀਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕ, ਤੇ ਸੈਕਟਰੀ ਸਾਹਿਬ ਨੂੰ ਦਿੱਤੀ ਆ, ਡੀਐਮਓ ਗੁਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਹੇ, ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ। ਇਹ ਜੇ ਮੰਨ ਲਓ 80 ਰੁਪਈਏ ਦੀ 10 ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਹੋਣਾ ਚਾਹੀਦਾ ਕੰਡਾ, ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ, ਮੈਂ ਉਹ ਪਰਚੀ ਲੈਣ ਦਾ ਹੱਕਦਾਰ ਹਾਂ। ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚੱਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ, ਮੈਂ ਐਂਟਰੀ ਫੀਸ ਲੈਣ ਦਾ ਹੱਕਦਾਰ ਹਾਂ।